ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ ਬਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। Aad Puran Madh Puran ਅੰਤ ਪੂਰਨ ਪਰਮੇਸ਼ੁਰੈ। ਸਿਮਰੰਤ ਸੰਤ ਸਰਬਤ ਰਮਨੰਗ, ਨਾਨਕ ਅਗਨਾਸਨ ਜਗਦੀਸ਼ੁਰੈ। Aad Puran Madh Puran ਅੰਤ ਪੂਰਨ ਪਰਮੇਸ਼ੁਰੈ। ਸਿਮਰੰਤ ਸੰਤ ਸਰਬਤਰ ਰਮਨੰਗ, ਨਾਨਕ ਅਗਨਾਸਨ ਜਗਦੀਸ਼ੁਰੈ। ਪੇਖਨ ਸੁਨਨ ਸੁਨਾਵਣੋ, ਮਨ ਮੈਂ ਦ੍ਰਿੜੀਐ ਸਾਚ। ਪੂਰ ਰਹਿਓ ਸਰਬਤਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਏ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਏ। ਖਿਨ ਮੈਂ ਥਾਪਿਉ ਥਾਪਦਾ, ਤਿਸ ਬਿਨ ਨਹੀਂ ਕੋਏ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਏ। ਜਿਸ ਆਪ ਬੁਝਾਏ ਸੋ ਬੁਝਸੇ, ਨਿਰਮਲ ਜਨ ਸੋਏ। ਜਿਸ ਆਪ ਬੁਝਾਏ ਸੋ ਬੁਝਸੇ, ਨਿਰਮਲ ਜਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜ ਨਿਵਾਜੀ ਸਾਧ ਸੰਗਤ, ਆਓ ਅੱਜ ਦਾ ਇਹ ਪਾਵਨ ਹੁਕਮਨਾਮਾ, ਜਿਸ ਦਾ ਪਾਠ ਆਪ ਜੀ ਨੇ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਵਾਰ ਵਿੱਚੋਂ ਹੈ, ਜੋ ਕਿ ਸ਼ਲੋਕਾਂ ਦੇ ਸਮੇਤ ਹੈ। ਇਹ ਜੈਤਸਰੀ ਦੀ ਵਾਰ ਹੈ। ਆਓ, ਜਿੱਥੇ ਆਪ ਜੀ ਨੇ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉੱਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਨਿਮਾਣਾ ਜਿਹਾ ਯਤਨ ਕਰੀਏ। ਕੇਵਲ 5-7 ਮਿੰਟ ਵਿਚਾਰ ਕਰਾਂਗੇ ਤੇ 5-7 ਮਿੰਟ ਆਪਾਂ ਮਹੀਨੇ ਦੇ ਸ਼ਬਦ ਦੀ ਵਿਚਾਰ ਕਰਾਂਗੇ, ਤਾਂ ਕਿ ਦੋਨਾਂ ਸ਼ਬਦਾਂ ਦੇ ਆਪਾਂ ਦਰਸ਼ਨ ਕਰ ਸਕੀਏ। ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ। ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ, ਇਹ ਜੈਤਸਰੀ ਦੀ ਵਾਰ ਵਿੱਚੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਹੁਕਮਨਾਮਾ ਹੈ, ਜੋ ਸ਼ਲੋਕ ਦੇ ਸਮੇਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ ਜੀ, ਜੋ ਇੱਕ ਰਸ ਵਿਆਪਕ ਹੈ, ਉਹੀ ਸੰਸਾਰ ਨੂੰ ਪੈਦਾ ਕਰਨ ਵਾਲਾ, ਪਾਲਣ ਵਾਲਾ ਅਤੇ ਸਮੇਟਣ ਵਾਲਾ ਹੈ। ਉਸ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈ, ਉਹ ਸਤਿਗੁਰ ਦੀ ਕਿਰਪਾ ਸਦਕਾ ਹੁੰਦੀ ਹੈ, ਸਤਿਗੁਰ ਦੀ ਬਖਸ਼ਿਸ਼ ਸਦਕਾ ਹੁੰਦੀ ਹੈ। ਸ਼ਲੋਕ। Aad Puran Madh Puran ਅੰਤ ਪੂਰਨ ਪਰਮੇਸ਼ਰੈ। ਹੇ ਭਾਈ, ਉਹ ਪ੍ਰਭੂ ਪਰਮਾਤਮਾ ਜਿਹੜਾ ਆਦਿ ਕਾਲ ਤੋਂ ਸੰਪੂਰਨ ਹੈ, ਭਾਵ ਹਰ ਜਗ੍ਹਾ ਤੇ ਮੌਜੂਦ ਹੈ, ਉਹ ਅੱਜ ਵੀ ਹਰ ਜਗ੍ਹਾ ਤੇ ਵਿਆਪਕ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਉਹ ਹਰ ਜਗ੍ਹਾ ਤੇ ਵਿਆਪਕ ਹੋਵੇਗਾ। Aad Puran Madh Puran ਅੰਤ ਪੂਰਨ ਪਰਮੇਸ਼ਰੈ। ਸਿਮਰੰਤ ਸੰਤ ਸਰਬੱਤਰ ਰਮਨੰ, ਨਾਨਕ ਅਗਨਾਸਨ ਜਗਦੀਸ਼ਰੈ। ਇਸੇ ਕਰਕੇ ਜਿਹੜੇ ਪ੍ਰਭੂ ਦੇ ਪਿਆਰੇ ਸੰਤ ਜਨ ਨਾ, ਉਸੇ ਪ੍ਰਭੂ ਪਰਮਾਤਮਾ ਨੂੰ ਸਿਮਰਦੇ ਨੇ, ਜਿਹੜਾ ਪਰਮਾਤਮਾ ਆਦਿ ਕਾਲ ਤੋਂ ਪੂਰਨ ਹੈ, ਹਰ ਜਗ੍ਹਾ ਤੇ ਮੌਜੂਦ ਹੈ, ਅੱਜ ਵੀ ਉਹ ਵਿਆਪਕ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਉਹ ਹਰ ਜਗ੍ਹਾ ਤੇ ਮੌਜੂਦ ਰਹੇਗਾ। ਜਿਹੜਾ ਪਰਮਾਤਮਾ ਸਾਰੇ ਜੀਵਾਂ ਦੇ ਦੁੱਖ ਪਾਪ ਕਲੇਸ਼ ਕੱਟਣ ਵਾਲਾ, ਜਿਹੜਾ ਹਰ ਇੱਕ ਦੇ ਹਿਰਦੇ ਵਿੱਚ ਵਸ ਰਿਹਾ, ਫਿਰ ਪ੍ਰਭੂ ਦੇ ਪਿਆਰੇ ਸੰਤ ਜਨੇ ਨੇ ਕੇਵਲ ਤਾਂ ਕੇਵਲ ਉਸੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦੇ ਨੇ। ਪੇਖਨ ਸੁਨਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਤਾਂ ਫਿਰ ਹੇ ਭਾਈ, ਤੂੰ ਵੀ ਇਹ ਯਤਨ ਕਰਿਆ ਕਰ, ਜਿਹੜਾ ਪ੍ਰਭੂ ਪਰਮਾਤਮਾ ਹਰ ਜਗ੍ਹਾ ਤੇ ਸਾਨੂੰ ਵੇਖ ਰਿਹਾ, ਹਰ ਜਗ੍ਹਾ ਤੇ ਸਾਨੂੰ ਸੁਣ ਰਿਹਾ ਔਰ ਸਭ ਕੁਝ ਸੁਣਾਉਣ ਵਾਲਾ ਵੀ ਉਹ ਪ੍ਰਭੂ ਪਰਮਾਤਮਾ, ਫਿਰ ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਮਨ ਵਿੱਚ ਪੱਕੇ ਤੌਰ ਤੇ ਦ੍ਰਿੜ ਕਰ ਲੈਣਾ ਚਾਹੀਦਾ, ਆਪਣੇ ਮਨ ਵਿੱਚ ਪੱਕੇ ਤੌਰ ਤੇ ਵਸਾ ਲੈਣਾ ਚਾਹੀਦਾ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਉਹ ਪ੍ਰਭੂ ਪਰਮਾਤਮਾ ਜੋ ਹਰ ਜਗ੍ਹਾ ਤੇ ਪੂਰਿਆ ਹੋਇਆ, ਹਰ ਜਗ੍ਹਾ ਤੇ ਵਿਆਪਕ ਹੈ, ਉਸ ਵਿੱਚ ਫਿਰ ਮਨ ਕਰਕੇ ਤੂੰ ਰਚ ਜਾ, ਭਾਵ ਉਸ ਪ੍ਰਭੂ ਪਰਮਾਤਮਾ ਦੇ ਵਿੱਚ ਸਦਾ ਲਈ ਲੀਨ ਹੋ ਜਾ। ਪੌੜੀ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਉਸੇ ਇੱਕ ਪ੍ਰਭੂ ਪਰਮਾਤਮਾ ਨੂੰ ਗਾਣਾ ਚਾਹੀਦਾ, ਭਾਵ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ।
ਜਿਹੜਾ ਪਰਮਾਤਮਾ ਮਾਇਆ ਤੋਂ ਨਿਰਲੇਪ ਹੈ ਅਤੇ ਸਾਰਿਆਂ ਦੇ ਅੰਦਰ ਜਿਹੜਾ ਪਰਮਾਤਮਾ ਵਸਦਾ ਹੈ। ਹਰ ਏਕ ਨਿਰੰਜਨ, ਨਿਰੰਜਨ ਦਾ ਭਾਵ ਹੁੰਦਾ ਕਾਲਖ ਤੋਂ ਰਹਿਤ, ਜਿਹੜਾ ਮਾਇਆ ਤੋਂ ਨਿਰਲੇਪ ਹੈ, ਉਸੇ ਪ੍ਰਭੂ ਪਰਮਾਤਮਾ ਦੀ ਸਿਫਤ ਸਾਲਾਹ ਕਰਨੀ ਚਾਹੀਦੀ ਹੈ ਜਿਹੜਾ ਸਭ ਦੇ ਅੰਦਰ ਵਸ ਰਿਹਾ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਹੇ ਭਾਈ, ਉਹ ਪ੍ਰਭੂ ਪਰਮਾਤਮਾ ਜੋ ਸਭ ਕੁਝ ਕਰਨ ਕਾਰਨ ਸਮਰੱਥ ਹੈ, ਸੱਚਮੁੱਚ ਉਹ ਜੋ ਕੁਝ ਸੰਸਾਰ ਤੇ ਕਰਦਾ ਉਹੀ ਕੁਝ ਹੁੰਦਾ, ਉਹਦੇ ਤੋਂ ਬਿਨਾਂ ਸੰਸਾਰ ਤੇ ਇੱਕ ਪੱਤਾ ਤੱਕ ਨਹੀਂ ਹਿਲ ਸਕਦਾ। ਖਿਨ ਮੈਂ ਥਾਪਿਓ ਥਾਪਦਾ ਤਿਸ ਬਿਨ ਨਹੀਂ ਕੋਈ। ਹੇ ਭਾਈ, ਉਹ ਪ੍ਰਭੂ ਪਰਮਾਤਮਾ ਇਤਨੀ ਵੱਡੀ ਤਾਕਤ ਦਾ ਮਾਲਕ ਹੈ, ਉਹ ਇੱਕ ਪਲਕ ਵਿੱਚ ਹੀ ਇਹ ਸਾਰੇ ਸੰਸਾਰ ਨੂੰ ਪੈਦਾ ਕਰਕੇ ਤੇ ਉਸ ਨੂੰ ਨਾਸ ਕਰ ਸਕਦਾ ਹੈ, ਕਿਉਂਕਿ ਉਸ ਤੋਂ ਬਿਨਾਂ ਹੋਰ ਕੋਈ ਤਾਕਤ ਹੈ ਹੀ ਨਹੀਂ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਬਸ ਇਹ ਪਰਮਾਤਮਾ ਉੱਥੋਂ ਤੱਕ ਨਹੀਂ ਜਿੱਥੋਂ ਤੱਕ ਤੇਰੀ ਨਿਗਾਹ ਜਾ ਰਹੀ ਹੈ। ਉਹ ਪਰਮਾਤਮਾ ਸਮੁੱਚੇ ਬ੍ਰਹਿਮੰਡ ਦੇ ਅੰਦਰ ਤੇ ਬ੍ਰਹਿਮੰਡ ਦੇ ਅੰਦਰ ਜਿੰਨੇ ਖੰਡ ਹਨ, ਖੰਡ ਬ੍ਰਹਿਮੰਡ ਦਾ ਭਾਵ ਕੀ ਹੈ? ਜਿਵੇਂ ਆਪਾਂ ਸੌਖੇ ਸ਼ਬਦਾਂ 'ਚ ਇਹਦੇ ਅਰਥ ਕਰੀਏ, ਜਿਵੇਂ ਸਾਰੇ ਦਾ ਸਾਰਾ ਸੰਸਾਰ ਹੋ ਗਿਆ, ਉਹਦੇ ਅੰਦਰ ਫਿਰ ਅੱਗੇ ਜਿੰਨੇ ਦੇਸ਼ ਹੋ ਗਏ, ਜਿੰਨੇ ਪ੍ਰਦੇਸ਼ ਆਪਾਂ ਦੇਖਦੇ ਹਾਂ ਡਿਵਾਈਡ ਹੋਏ ਪਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਿੱਥੇ ਸਮੁੱਚੇ ਬ੍ਰਹਿਮੰਡ ਦੇ ਅੰਦਰ, ਉੱਥੇ ਬ੍ਰਹਿਮੰਡ ਦੇ ਜਿੰਨੇ ਖੰਡ ਨੇ, ਜਿੰਨੇ ਹਿੱਸੇ ਨੇ, ਉੱਥੇ ਉਹ ਪਰਮਾਤਮਾ ਵਸ ਰਿਹਾ। ਪਤਾਲ ਵਿੱਚ, ਦੀਪ ਵਿੱਚ, ਉਹ ਹਰ ਜਗ੍ਹਾ ਤੇ ਪ੍ਰਭੂ ਪਰਮਾਤਮਾ ਵਸਿਆ ਹੋਇਆ। ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਿਆ ਕਰ। ਪਰ ਇਹ ਗੱਲ ਸਾਰਿਆਂ ਨੂੰ ਸਮਝ ਥੋੜ੍ਹੀ ਆਉਂਦੀ। ਮਹਾਰਾਜ ਕਹਿੰਦੇ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਸੱਚਮੁੱਚ ਜਿਸ ਨੂੰ ਉਹ ਪਰਮਾਤਮਾ ਇਹ ਸੋਝੀ ਬਖਸ਼ਦਾ ਨਾ, ਉਸੇ ਨੂੰ ਇਹ ਗੱਲ ਪਕੜ ਵਿੱਚ ਆਉਂਦੀ ਹੈ ਕਿ ਉਹ ਪਰਮਾਤਮਾ ਜਿਹੜਾ ਆਦਿ ਕਾਲ ਤੋਂ ਹਰ ਜਗ੍ਹਾ ਤੇ ਮੌਜੂਦ ਹੈ ਤੇ ਅੱਜ ਵੀ ਹਰ ਜਗ੍ਹਾ ਤੇ ਮੌਜੂਦ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਉਹ ਮੌਜੂਦ ਰਹੇਗਾ। ਤਾਂ ਫਿਰ ਸਾਡਾ ਫਰਜ਼ ਬਣਦਾ ਕੇਵਲ ਤਾਂ ਕੇਵਲ ਸਾਰੇ ਆਸਰੇ ਛੱਡ ਕੇ ਉਸੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।